ਹੁਸ਼ਿਆਰਪੁਰ 'ਚ ਮੁਕੇਰੀਆਂ ਦੇ ਪਿੰਡ ਪਲਹਾੜ ਦੇ ਵਿੱਚ ਬਾਘ ਨੇ ਹਮਲਾ ਕਰ ਦਿੱਤਾ। ਇੱਕ ਘਰ ਵਿੱਚ ਬਾਘ ਨੇ ਬੰਨੀਆਂ ਗਾਵਾਂ ਤੇ ਅਟੈਕ ਕੀਤਾ। ਇਸ ਦੌਰਾਨ ਮੁਸ਼ਕਲ ਨਾਲ ਬਾਘ ਤੋਂ ਗਾਂ ਦਾ ਬਚਾਅ ਕੀਤਾ ਗਿਆ। ਸਥਾਨਕ ਲੋਕ ਡਰੇ ਹੋਏ ਨੇ ਅਤੇ ਪ੍ਰਸ਼ਾਸਨ ਤੋਂ ਬਾਘ ਨੂੰ ਕਾਬੂ ਕਰਨ ਦੀ ਮੰਗ ਕੀਤੀ ਜਾ ਰਹੀ ਹੈ।
ਤੇ ਬੰਨੀ ਅਸੀਂ ਘਾਹ ਪਾਇਆ, ਘਾਹ ਪਾ ਕੇ ਘਰ ਨੂੰ ਗਏ ਆ ਤਾਂ ਉਹ ਤੋਂ ਬਾਅਦ ਅੱਠ ਕੁ ਵਜੇ ਹੱਲਾ ਪੈ ਗਿਆ ਤੇ ਬਾਘ ਦਾ, ਤਾਂ ਫਿਰ ਇਹ ਜੰਗਲ ਨੂੰ ਲੈ ਕੇ ਚੱਲ ਗਿਆ। ਅਸੀਂ ਸਾਰੇ ਮਗਰ ਮਗਰ ਗਏ ਤੇ ਤਾਂ ਫਿਰ ਇਹ ਛੱਡ ਦਿੱਤੀ ਗਾਂ, ਤਾਂ ਉਹ ਨੈਂਦਰਾਂ ਲਾਈਤੀਆਂ ਇਹਨੂੰ ਕਾਫੀ, ਖੁਰਲੀ ਵੀ ਤੋੜ ਦਿੱਤੀ ਹੈ ਤੇ ਖੁੰਡੇ ਸਮੇਤ ਲੈ ਗਿਆ ਇਹ, ਰੱਸੇ ਸਮੇਤ, ਤੇ ਅਸੀਂ ਥੱਲੇ ਸੜਕਾਂ 'ਚ ਜਾਈ ਕੇ ਘੇਰੀ ਇਹ।
ਨਹੀਂ, ਬਾਘ ਆਇਆ ਕਿੱਥੋਂ ਸੀ, ਕਿੱਥੇ?
ਬਾਘ ਜੰਗਲ ਤੋਂ ਆਇਆ।
ਨਹੀਂ, ਤੁਸੀਂ ਕੀ ਚਾਹੁੰਦੇ ਵੀ ਰਖਵਾਲੀ ਨਹੀਂ ਹੁੰਦੀ ਕਿ ਜੰਗਲਾਂ ਦਾ ਬਾਰੇ ਕੀ ਕਰਨਾ?
ਹਾਂਜੀ, ਇੱਕ ਬੱਚੀ ਨਾ ਇੱਕ ਹਫ਼ਤਾ ਪਹਿਲੇ ਖਾਧੀ। ਜੰਗਲਾਤ ਵਾਲੇ ਕੋਈ ਨਹੀਂ ਇੱਧਰ ਦਿਖਦਾ, ਨਾ ਕੋਈ ਸੁਣਦਾ। ਸਰਦੀਆਂ ਤਾਂ ਬੱਚਿਆਂ ਦਾ ਵੀ ਖਤਰਾ, ਇਕੱਲੇ ਆਈ ਜਾ ਸਕਦੇ ਨਹੀਂ। ਸਾਡੇ ਘਰ ਜੰਗਲ ਵਿੱਚ ਨਹੀਂ ਇੱਧਰ।
ਹੁਣ ਤੁਸੀਂ ਕੀ ਚਾਹੁੰਦੇ ਹੋ?
ਅਸੀਂ ਚਾਹੁੰਦੇ ਹਾਂ ਵੀ ਭਾਈ ਇਹਨਾਂ ਨੂੰ, ਜਿਹੜੇ ਇਹ ਜਾਨਵਰ ਨੇ, ਇਹਨਾਂ ਨੂੰ ਫੜਿਆ ਜਾਏ ਤੇ ਜਿਹੜੇ ਅਸੀਂ ਪਸ਼ੂ ਰੱਖੇ ਹਨ, ਇਹਨਾਂ ਨੂੰ ਕੁਛ ਨਾ ਹੋਵੇ।
ਸਵੇਰੇ ਮਾਰਨਿੰਗ ਟਾਈਮ ਹੀ ਆਹ ਅਹ, ਪਸ਼ੂ ਇੱਥੇ ਬਾਹਰ ਬੰਨੇ ਪਏ ਸੀਗੇ, ਦੁੱਧ ਚੋਇਆ ਤੇ ਉਦੋਂ ਬਾਅਦ ਪੱ- ਅਹ ਪੱਠੇ ਪਾਏ ਪਸ਼ੂਆਂ ਨੂੰ ਤੇ ਅਚਾਨਕ ਇਧਰੋਂ ਸਾਈਡ ਸਾਈਡ ਤੋਂ ਬਾਘ ਆਇਆ ਤੇ ਉਹਨੇ ਗਾय ਤੇ ਹਮਲਾ ਕਰਤਾ। ਤੇ ਪੰਜ ਸੱਤ ਦਿਨ ਪਹਿਲੇ ਉਹਨਾਂ ਨੇ ਇੱਕ ਪਹਿਲੇ ਬੱਚਾ ਛੋਟਾ ਮਾਰਤਾ ਸੀ ਤੇ ਹੁਣ ਅੱਜ ਫਿਰ ਗਾय ਤੇ ਸਵੇਰੇ ਉਹਨਾਂ ਨੇ ਹਮਲਾ ਕੀਤਾ ਤੇ ਖੁਰਲੀ ਤੋੜਤੀ ਹੈ ਪੱਠਿਆਂ ਪਾਉਣ ਵਾਲੀ ਤੇ ਗਾय ਨੂੰ ਦੜਾ ਕੇ ਲੈ ਗਿਆ ਨੀਚੇ। ਕੀ ਇਹ ਹੈ ਕਿ ਗਾय ਦੇ ਨੰਦਰਾਂ ਨੁੰਦਰਾਂ ਲਾਤੀਆਂ, ਗਾਂ ਤੇ ਅਟੈਕ ਕੀਤਾ ਜੀ। ਗਾਂ ਵੀ ਕੰਡ ਗਾਂ ਕੰਡਮ ਕਰਤੀ ਹੈ ਜੀ ਉਹਨਾਂ ਨੇ। ਦੇਖ ਲਓ ਕਿੰਨੇ ਸੱਟਾਂ ਚੋਟਾਂ ਲੱਗੀਆਂ ਗਾय ਦੇ, ਉਨ- ਨੰਦਰਾਂ ਲਾਤੀਆਂ।